ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਜੋ ਰਾਜਸਥਾਨ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਬਹੁਤ ਧੱਕਾ ਕੀਤਾ, ਛੋਟੇ ਛੋਟੇ ਬੱਚੇ, ਬਜ਼ੁਰਗ ਜ਼ਖਮੀ ਕੀਤੇ ਤੇ ਸਰਕਾਰ ਨੇ ਧੱਕਾ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦਾ ਕਿਹੜਾ ਹੁਕਮਨਾਮਾ ਹੋਇਆ ਵੀ ਕਿਹੜੇ ਪ੍ਰਬੰਧ ਨੇ ਗੁਰੂ ਘਰਾਂ ਦੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲਾ ਹੋਊਗਾ ਉਹ ਅਕਾਲ ਤਖਤ ਸਾਹਿਬ ਕਰਦਾ। ਕਿਹੜੇ ਸਰਕਾਰ ਰਿਸੀਵਰ ਲਾ ਕੇ ਇਹ ਦਖਲਅੰਦਾਜ਼ੀ ਕਰ ਰਹੀ ਆ ਗੋਲੂਵਾਲ ਗੁਰੂ ਘਰ 'ਚ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਇਹ ਫੈਸਲਾ ਇਹ ਪੰਥ ਨੇ ਕਰਨਾ ਤੇ ਮੈਂ ਸਰਕਾਰ ਨੂੰ ਵੀ ਇਹ ਤਾੜਨਾ ਕਰਦਾ ਵੀ ਇਹ ਕਿਹੜਾ ਤੁਹਾਡਾ ਰਿਸੀਵਰ ਲੱਗਿਆ ਹੋਇਆ, ਇਹ ਤੁਸੀਂ ਆਪ ਦੀ ਆਪ ਹਟਾ ਲਓ, ਨਹੀਂ ਪੰਥ ਨੂੰ ਹਟਾਉਣਾ ਪਊਗਾ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਹਾਡੇ ਲੱਖ ਮਤਭੇਦ ਨੇ, ਜਿਹਨੇ ਵੀ ਤੁਸੀਂ ਗੁਰਸਿੱਖ ਰਾਜਸਥਾਨ 'ਚ, ਹਰਿਆਣੇ 'ਚ, ਪੰਜਾਬ 'ਚ ਵੱਸਦੇ ਹੋ, ਸਾਰਿਆਂ ਨੂੰ ਮੈਂ ਤੁਹਾਨੂੰ ਅਪੀਲ ਕਰਦਾ, ਭਾਈ ਖਾਲਸਾ ਜੀ, ਜੇ ਅੱਜ ਆਪਾਂ ਇਕੱਠੇ ਨਾ ਹੋਏ ਤਾਂ ਗੁਰੂ ਘਰਾਂ 'ਚ ਇਹ ਸਰਕਾਰਾਂ ਆਪਣੇ ਰਿਸੀਵਰ ਲਾਉਣਗੀਆਂ ਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਉਹਦੇ ਰਿਸੀਵਰ ਵਾਪਸ ਲੈ ਲੈਣ, ਜੇ ਨਾ ਲਿਆ ਤਾਂ ਸਾਨੂੰ ਲੈਣਾ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।